ਤਿੰਨਾਂ ਪਿੰਡਾਂ ਦਾ ਦੌਰਾ ਕੀਤਾ ਔਰ ਸਾਰਿਆਂ ਦੀਆਂ ਮੁਸ਼ਕਲਾਂ ਸੁਣੀਆਂ। ਸਭ ਤੋਂ ਪਹਿਲਾਂ ਪਿੰਡ ਤਾਰਾਗੜ੍ਹ, ਪਿੰਡ ਧਰਮਕੋਟ ਬੱਗਾ, ਪਿੰਡ ਜੌੜਾ ਸੰਘਾ। ਔਰ ਪਿੰਡਾਂ ਦੇ ਵਿੱਚ ਜਾ ਕੇ ਬਹੁਤ ਮੈਨੂੰ ਵੀ ਖੁਸ਼ੀ ਮਹਿਸੂਸ ਹੁੰਦੀ ਹੈ। ਛੋਟੇ ਛੋਟੇ ਕੰਮ ਨੇ, ਕਈ ਪਰਿਵਾਰ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਫਲੱਸ਼ਾਂ ਨਹੀਂ ਆ, ਕਈ ਪਰਿਵਾਰ ਨੇ ਜਿਹੜੇ ਕੱਚੀਆਂ ਛੱਤਾਂ ਦੇ ਵਿੱਚ ਨੇ, ਕਈ ਪਰਿਵਾਰ ਜਿਹੜੇ ਸੀਵਰੇਜ ਤੋਂ ਦੁਖੀ ਨੇ, ਘਰਾਂ ਦੇ ਵਿੱਚ ਪਾਣੀ ਆ ਰਿਹਾ। ਸੰਬੰਧਿਤ ਪਿੰਡਾਂ ਦੇ ਵਿੱਚ ਸਾਡੇ ਪ੍ਰਸ਼ਾਸਨ ਦੇ ਨੁਮਾਇੰਦੇ ਨੇ, ਸਾਰੇ ਸਾਡੇ ਨਾਲ ਜਾਇਆ ਕਰਨਗੇ ਔਰ ਗਰਾਊਂਡ ਲੈਵਲ ਤੇ ਜਾ ਕੇ ਕੰਮ ਕੀਤਾ ਜਾਊਗਾ, ਕਿਸੇ ਦੇ ਨਾਲ ਕੋਈ ਪੱਖਪਾਤ ਨਹੀਂ ਕੀਤਾ ਜਾਊਗਾ। ਹਰ ਇੱਕ ਦਾ ਅਸੀਂ ਹੱਕ ਉਹਦੇ ਤੱਕ ਪਹੁੰਚਾਵਾਂਗੇ। ਤੇ ਜਿਹੜੇ ਕਾਂਗਰਸ ਦੇ ਸਰਪੰਚ ਸਨ ਜਾਂ ਦੂਸਰੀ ਅਦਰ ਪਾਰਟੀ ਦੇ ਸਰਪੰਚ ਸਨ, ਉਹ ਮਤਾ ਪਾਉਣ ਦੇ ਵਿੱਚ ਦਿੱਕਤਾਂ ਕ੍ਰੀਏਟ ਕਰਦੇ ਸੀ। ਹੁਣ ਸਾਨੂੰ ਇੱਦਾਂ ਦੀ ਕੋਈ ਮੁਸ਼ਕਲ ਨਹੀਂ ਹੈ।
ਸਾਡੇ ਪੰਨੂ ਸਾਹਿਬ ਦੀ ਰੀਸ ਕੋਈ ਵੀ ਨਹੀਂ ਕਰ ਸਕਦਾ ਜੀ।
ਸਾਰੀ ਸਰਕਾਰ ਆਈ ਹੈ, ਪੰਨੂ ਸਾਹਿਬ ਆਏ ਨੇ, ਉਹ ਸਾਰੇ ਮਸਲੇ ਹੱਲ ਕਰਕੇ ਜਾਣਗੇ।
ਸਾਰੇ ਸਾਡੇ ਹੱਲ ਕਰੇਗੀ, ਸਾਡੇ ਵਾਸਤੇ ਸਰਕਾਰ ਠੀਕ ਹੈ।
ਪੰਨੂ ਸਾਹਿਬ ਆਏ, ਬਹੁਤ ਹੱਲ ਕਰਦੇ ਆ। ਜਿਨ੍ਹਾਂ ਦੇ ਕੱਚੇ ਮਕਾਨ ਆ ਉਹਨਾਂ ਦਾ ਹੱਲ ਹੁੰਦੇ ਆ, ਜਿਨ੍ਹਾਂ ਦੀਆਂ ਆਪਣੇ ਫਲੱਸ਼ਾਂ ਦਾ ਉਹਨਾਂ ਦੇ ਵੀ ਹੱਲ ਕਰਦੇ ਆ।
ਆ ਗਿਆ ਇਹ ਹਲਕੇ ਦਾ ਸ਼ੇਰ, ਪੂਰੀ ਤੱਕ ਪਾਏਗਾ, ਪਿੰਡਾਂ 'ਚ ਵਿਕਾਸ ਦੀਆਂ ਹਨੇਰੀਆਂ ਲਿਆਏਗਾ। ਇਸ ਵਿਕਾਸ ਪੁਰਸ਼ ਨੂੰ ਹਲਕੇ ਦੇ ਲੋਕ ਪਿਆਰ ਦੇ ਨਾਲ ਚੇਅਰਮੈਨ ਬਲਬੀਰ ਸਿੰਘ ਪੰਨੂ ਕਹਿ ਕੇ ਪੁਕਾਰਦੇ ਨੇ। ਤਿੰਨਾਂ ਸਾਲਾਂ 'ਚ ਇਮਾਨਦਾਰੀ ਦੇ ਨਾਲ ਕੀਤੀ ਹੋਈ ਸਖਤ ਮਿਹਨਤ ਦਾ ਹੀ ਨਤੀਜਾ ਏ ਕਿ ਸਿਆਸਤ ਦੇ ਵੱਡੇ ਵੱਡੇ ਬੋਰਡ ਪੁੱਟ ਸੁੱਟੇ। ਆਪਣੇ ਵਾਅਦੇ ਮੁਤਾਬਕ ਚੇਅਰਮੈਨ ਪੰਨੂ ਸਾਰੇ ਮਹਿਕਮੇ ਦੇ ਅਫਸਰਾਂ ਨਾਲ ਪਿੰਡਾਂ ਦੇ ਤੂਫਾਨੀ ਦੌਰੇ ਸ਼ੁਰੂ ਕਰ ਚੁੱਕੇ ਨੇ। ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਦੇ ਤਹਿਤ ਤਾਰਾਗੜ੍ਹ, ਧਰਮਕੋਟ ਬੱਗਾ ਤੇ ਜੌੜਾ ਸਿੰਘਾ ਦੇ ਪਿੰਡਾਂ 'ਚ ਤਿੰਨ ਤਿੰਨ ਘੰਟੇ ਦਾ ਸਮਾਂ ਦੇ ਕੇ ਕੱਚੇ ਕੋਠੇ, ਫਲਸ਼ਾਂ, ਸਗਨ ਸਕੀਮਾਂ, ਬਿਜਲੀ ਬਿੱਲ, ਮਨਰੇਗਾ, ਸੀਵਰੇਜ, ਸਕੂਲ ਤੇ ਸਿਹਤ ਵਰਗੇ ਮੁੱਦਿਆਂ ਦਾ ਹੱਲ ਇੱਕੋ ਛੱਤ ਹੇਠ ਫਟਾਫਟ ਕਰਵਾ ਕੇ ਦਿੱਤਾ। ਤੇ ਇੱਧਰ ਲੋਕਾਂ ਨੇ ਵੀ ਘੱਟ ਨਹੀਂ ਕੀਤੀ ਕਿ ਦੋ ਹਜ਼ਾਰ ਸਤਾਈ ਦਾ ਫਤਵਾ ਵੀ ਸੁਣਾ ਦਿੱਤਾ ਕਿ ਚੇਅਰਮੈਨ ਪੰਨੂ ਜਿਸ ਰਫ਼ਤਾਰ ਦੇ ਨਾਲ ਤੇ ਜਿਸ ਸ਼ਿੱਦਤ ਦੇ ਨਾਲ ਵਿਕਾਸ ਦੇ ਝੰਡੇ ਗੱਡ ਰਿਹਾ ਹੈ, ਤੇ ਸਤਾਈ ਦੇ ਵਿੱਚ ਇਹ ਵੱਡੀ ਲੀਡ ਦੇ ਨਾਲ ਜਿੱਤ ਪੱਕੀ। ਇਸ ਮੌਕੇ ਵੇਖੋ ਪੰਨੂ ਨੇ ਹਲਕੇ ਦੇ ਲੋਕਾਂ ਨੂੰ ਪਿਆਰ ਨਾਲ ਕਿਹੜੇ ਐਨੇ ਭਿੱਜੇ ਹੋਏ ਲਫ਼ਜ਼ ਕਹੇ ਕਿ ਸਾਰੇ ਕੀਲ ਕੇ ਰੱਖ ਦਿੱਤੇ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ, ਜਿਨ੍ਹਾਂ ਦੀ ਹਦਾਇਤਾਂ ਦੇ ਤਹਿਤ ਸਰਕਾਰ ਆਪਕੇ ਦੁਆਰ ਦੇ ਤਹਿਤ ਹਰ ਪਿੰਡ ਜਾ ਕੇ ਹਰ ਇੱਕ ਦੀ ਮੁਸ਼ਕਲ ਸੁਣੀ ਜਾਊਗੀ। ਹਰ ਪਿੰਡ ਨੂੰ ਦੋ ਤੋਂ ਤਿੰਨ ਘੰਟੇ ਟਾਈਮ ਦਿੱਤਾ ਜਾਊਗਾ। ਅੱਜ ਅਸੀਂ ਤਿੰਨਾਂ ਪਿੰਡਾਂ ਦਾ ਇਸੇ ਲੜੀ ਦੇ ਤਹਿਤ ਤਿੰਨਾਂ ਪਿੰਡਾਂ ਦਾ ਦੌਰਾ ਕੀਤਾ ਔਰ ਸਾਰਿਆਂ ਦੀਆਂ ਮੁਸ਼ਕਲਾਂ ਸੁਣੀਆਂ। ਨਾਲ ਨਾਲ ਪ੍ਰਸ਼ਾਸਨ ਦੇ ਨੁਮਾਇੰਦੇ ਜਿੰਨੇ ਵੀ ਪਿੰਡਾਂ ਦੇ ਨਾਲ ਪ੍ਰਸ਼ਾਸਨ ਸੰਬੰਧਿਤ ਨੇ, ਸਭ ਤੋਂ ਪਹਿਲਾਂ ਪਿੰਡ ਤਾਰਾਗੜ੍ਹ, ਪਿੰਡ ਧਰਮਕੋਟ ਬੱਗਾ, ਪਿੰਡ ਜੌੜਾ ਸੰਘਾ, ਔਰ ਪਿੰਡਾਂ ਦੇ ਵਿੱਚ ਜਾ ਕੇ ਬਹੁਤ ਮੈਨੂੰ ਵੀ ਖੁਸ਼ੀ ਮਹਿਸੂਸ ਹੁੰਦੀ ਹੈ। ਛੋਟੇ ਛੋਟੇ ਕੰਮ ਨੇ, ਕਈ ਪਰਿਵਾਰ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਫਲੈਸ਼ਾਂ ਨਹੀਂ ਆ, ਕਈ ਪਰਿਵਾਰ ਨੇ ਜਿਹੜੇ ਕੱਚੀਆਂ ਛੱਤਾਂ ਦੇ ਵਿੱਚ ਨੇ, ਕਈ ਪਰਿਵਾਰ ਜਿਹੜੇ ਸੀਵਰੇਜ ਤੋਂ ਦੁਖੀ ਨੇ, ਘਰਾਂ ਦੇ ਵਿੱਚ ਪਾਣੀ ਆ ਰਿਹਾ। ਮੈਂ ਇਸ ਚੀਜ਼ ਦੀ ਗਰੰਟੀ ਦਿੰਦਾ ਔਰ ਹਰ ਪਿੰਡ ਦੇ ਵਿੱਚ ਜਾ ਕੇ ਸਾਡੇ ਸਤਿਕਾਰਯੋਗ ਜਿੰਨੇ ਵੀ ਸੰਬੰਧਿਤ ਪਿੰਡਾਂ ਦੇ ਵਿੱਚ ਸਾਡੇ ਪ੍ਰਸ਼ਾਸਨ ਦੇ ਨੁਮਾਇੰਦੇ ਨੇ, ਸਾਰੇ ਸਾਡੇ ਨਾਲ ਜਾਇਆ ਕਰਨਗੇ ਔਰ ਗਰਾਊਂਡ ਲੈਵਲ ਤੇ ਜਾ ਕੇ ਕੰਮ ਕੀਤਾ ਜਾਊਗਾ। ਕਿਸੇ ਦੇ ਨਾਲ ਕੋਈ ਪੱਖਪਾਤ ਨਹੀਂ ਕੀਤਾ ਜਾਊਗਾ, ਕੋਈ ਪਾਰਟੀਬਾਜ਼ੀ ਨਹੀਂ ਕੀਤੀ ਜਾਊਗੀ। ਹਰ ਇੱਕ ਦਾ ਅਸੀਂ ਹੱਕ ਉਹਦੇ ਤੱਕ ਪਹੁੰਚਾਵਾਂਗੇ। ਸਾਰਿਆਂ ਨੇ ਬੜੇ ਸਤਿਕਾਰ ਦੇ ਨਾਲ ਬੜੇ ਸਤਿਕਾਰ ਦੇ ਨਾਲ ਆਪਣੇ ਕੰਮ ਦੱਸਣੇ ਨੇ, ਅਸੀਂ ਸਤਿਕਾਰ ਦੇ ਨਾਲ ਕੰਮ ਕਰਾਂਗੇ। ਹਰ ਡੇਢ ਮਹੀਨੇ ਦੇ ਵਿੱਚ ਮੈਂ ਹਰ ਪਿੰਡ ਦੇ ਵਿੱਚ ਜਾਇਆ ਕਰਾਂਗਾ ਔਰ ਹਰ ਪਿੰਡ ਦੀ ਮੈਂ ਇੱਕ ਦਰਬਾਰ ਤਹਿਤ ਸਾਂਝੇ ਥਾਂ 'ਤੇ ਬੈਠ ਕੇ ਪ੍ਰਸ਼ਾਸਨ ਦੇ ਨੁਮਾਇੰਦਿਆਂ ਦੇ ਨਾਲ ਮੈਂ ਮੁਸ਼ਕਲਾਂ ਸੁਣਿਆ ਜਾਊਂਗਾ। ਇੱਕ ਆਟੋ ਰਿਕਸ਼ੇ ਦੇ ਉੱਤੇ ਅਨਾਉਂਸਮੈਂਟ ਵੀ ਕਰਵਾਇਆ ਕਰਾਂਗਾ। ਹੋ ਸਕੇ ਤੇ ਮੈਂ ਪਿੰਡਾਂ ਦੇ ਵਿੱਚ ਪੰਪਲੇਟ ਵੀ ਲਗਵਾਇਆ ਕਰਾਂਗਾ ਤਾਂ ਜੋ ਕੋਈ ਵੀ ਪਰਿਵਾਰ ਕੋਈ ਵੀ ਪਰਿਵਾਰ ਕਿਸੇ ਆਪਣੇ ਹੱਕ ਤੋਂ ਨਾ ਵਾਂਝਾ ਰਹਿ ਸਕੇ। ਮੈਂ ਸਾਰੇ ਪਿੰਡ ਵਾਸੀਆਂ ਦਾ, ਅੱਜ ਜੋ ਤਿੰਨਾਂ ਪਿੰਡਾਂ ਦੇ ਵਿੱਚ ਗਏ, ਪ੍ਰਸ਼ਾਸਨ ਦੇ ਨੁਮਾਇੰਦਿਆਂ ਦਾ, ਪਿੰਡਾਂ ਦੀਆਂ ਪੰਚਾਇਤਾਂ ਦਾ ਔਰ ਸਾਰੇ ਹੀ ਪਿੰਡਾਂ ਦੀ ਸੰਗਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਹਰ ਇੱਕ ਪਿੰਡ ਦੇ ਵਿੱਚ ਮੈਂ ਅੱਠ ਤੋਂ ਦਸ ਵਾਰ ਸਰਪੰਚੀ ਦੀ ਚੋਣ ਤੋਂ ਪਹਿਲਾਂ ਵੀ ਆਇਆ, ਲੇਕਿਨ ਮੁਸ਼ਕਲ ਕੀ ਆ ਜਾਂਦੀ ਸੀ ਵੀ ਜਿਹੜੇ ਕਾਂਗਰਸ ਦੇ ਸਰਪੰਚ ਸਨ ਜਾਂ ਦੂਸਰੀ ਅਦਰ ਪਾਰਟੀ ਦੇ ਸਰਪੰਚ ਸਨ, ਉਹ ਮਤਾ ਪਾਉਣ ਦੇ ਵਿੱਚ ਦਿੱਕਤਾਂ ਕ੍ਰੀਏਟ ਕਰਦੇ ਸੀ। ਹੁਣ ਸਾਨੂੰ ਇੱਦਾਂ ਦੀ ਕੋਈ ਮੁਸ਼ਕਲ ਨਹੀਂ ਹੈ। ਕਿਸੇ ਦਾ ਕੋਈ ਰਾਹ ਤੋਂ ਵਾਂਝਾ ਨਹੀਂ ਰਹੂਗਾ, ਕੋਈ ਪਿੰਡ ਸੀਵਰੇਜ ਤੋਂ ਵਾਂਝਾ ਨਹੀਂ ਰਹੂਗਾ। ਅੱਜ ਇਹਨਾਂ ਦਾ ਸਰਪੰਚ ਸਾਹਿਬਾਨਾਂ ਦਾ, ਪਿੰਡ ਵਾਸੀਆਂ ਦਾ ਬਹੁਤ ਵਧੀਆ ਰਿਸਪੌਂਸ ਰਿਹਾ। ਕਿਸੇ ਦੇ ਨਾਲ ਵੀ ਕੋਈ ਨਜਾਇਜ਼ ਧੱਕਾ ਨਹੀਂ ਹੋਊਗਾ। ਜੋ ਪਿੰਡ ਵਾਸੀ ਨੇ, ਹਲਕਾ ਵਾਸੀ ਨੇ, ਉਹ ਪਹਿਲ ਦੇ ਆਧਾਰ 'ਤੇ ਹੋਣਗੇ, ਕਿਉਂਕਿ ਕਾਫੀ ਕੰਮ ਨੇ ਜਿਹੜੇ ਸੱਤਰਾਂ ਸਾਲਾਂ ਦੇ ਕੰਮ ਪੈਂਡਿੰਗ ਪਏ ਨੇ। ਉਹਨਾਂ ਕੰਮਾਂ ਨੂੰ ਅਸੀਂ ਸਾਰੇ ਰਲ ਮਿਲ ਕੇ ਇੱਕ ਟੀਮ ਬਣ ਕੇ ਕਰਾਂਗੇ, ਫਿਰ ਹੀ ਹੱਲ ਹੋਣਾ।
ਸਰਪੰਚ ਧਰਮਕੋਟ ਬੱਗਾ, ਅੱਜ ਮੇਰੇ ਪਾਲ ਪਿੰਡ ਪੰਨੂ ਸਾਹਿਬ ਆਏ ਸੀਗੇ ਤੇ ਉਹਨਾਂ ਨੇ ਫਲੱਸ਼ਾਂ ਦੀਆਂ, ਕੱਚੇ ਕੋਠਿਆਂ ਦੀਆਂ, ਗਰਾਂਡਾਂ ਦੀਆਂ ਉਸੇ ਟਾਈਮ ਹੀ ਮੁਸ਼ਕਲਾਂ ਹੱਲ ਕੀਤੀਆਂ। ਲੋਕ ਇਹਨਾਂ ਤੋਂ ਬਹੁਤ ਖੁਸ਼ ਹੋਏ। ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹੋ ਜਿਹਾ ਕੰਮ ਨਹੀਂ ਕੀਤਾ ਜਿਹੋ ਜਿਹਾ ਪੰਨੂ ਸਾਹਿਬ ਨੇ ਕੀਤਾ ਵਾ। ਅਸੀਂ ਸਾਰਾ ਪਿੰਡ ਹੀ ਪੰਨੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਪੰਨੂ ਸਾਹਿਬ ਦੀ ਰੀਸ ਕੋਈ ਵੀ ਨਹੀਂ ਕਰ ਸਕਦਾ ਜੀ।
ਇੱਕ ਗਰਾਂਟਾਂ ਚਾਹੀਦੀਆਂ ਜੇ ਪਿੰਡ ਵਿੱਚ, ਕੱਚਾ ਕੋਠਿਆਂ ਦੀਆਂ ਫਲੱਸ਼ਾਂ ਚਾਹੀਦੀਆਂ ਜੀ, ਸੀਵਰੇਜ ਪੈਣਾ ਚਾਹੀਦਾ ਪਿੰਡ ਦੇ ਵਿੱਚ। ਸਾਰੀ ਸਰਕਾਰ ਆਈ ਹੈ, ਪੰਨੂ ਸਾਹਿਬ ਆਏ ਨੇ, ਉਹ ਸਾਰੇ ਮਸਲੇ ਹੱਲ ਕਰਕੇ ਜਾਣਗੇ ਜੀ।
ਜੋ ਵੀ ਲੋਕ ਬੋਲਦੇ ਪਏ ਨੇ, ਇਹਨਾਂ ਦਾ ਮਸਲਾ ਹਰ ਇੱਕ ਚੀਜ਼ ਦਾ ਹੱਲ ਹੋਣਾ ਚਾਹੀਦਾ, ਕਿਉਂਕਿ ਇਹ ਗਰੀਬ ਗਰੀਬ ਜਨਤਾ ਹੈ ਪਿੰਡ ਦੀ ਬਹੁਤ।
ਪੰਨੂ ਸਾਹਿਬ ਆਏ, ਬਹੁਤ ਹੱਲ ਕਰਦੇ ਆ। ਜਿਨ੍ਹਾਂ ਦੇ ਕੱਚੇ ਮਕਾਨ ਆ ਉਹਨਾਂ ਦਾ ਹੱਲ ਹੋਣ ਡਿਆ, ਜਿਨ੍ਹਾਂ ਦੀਆਂ ਆਪਣੇ ਫਲੱਸ਼ਾਂ ਦਾ ਉਹਨਾਂ ਦੇ ਵੀ ਹੱਲ ਕਰਦੇ ਆ। ਅਤੇ ਸਾਰਾ ਸਟਾਫ ਸੱਦਿਆ ਉਹਨਾਂ ਨੇ, ਬਿਜਲੀ ਬੋਰਡ ਵਾਲੇ ਮ- ਆਪਣੇ ਆਏ ਆ, ਐਸ ਡੀ ਸਾਹਿਬ ਵੀ ਆਏ ਆ ਅਤੇ ਮੰਡੀ ਬੋਰਡ ਵਾਲੇ ਐਸ ਡੀ ਸਾਹਿਬ ਵੀ ਆਏ ਆ। ਸ਼ਗਨ ਸਕੀਮ ਦੇ ਵੀ ਨਾਲੇ ਹੱਲ ਹੁੰਦੇ ਆ, ਜਿਨ੍ਹਾਂ ਦੀ ਸ਼ਗਨ ਸਕੀਮ ਰੁਕੀ ਆ ਉਹਨਾਂ ਦੇ ਹੱਲ ਨਾਲ ਨਾਲ ਕਰੀ ਜਾਂਦੇ ਸਾਈਨ ਕਰਦੇ।
ਮਨਰੇਗਾ ਦਾ ਵਧੀਆ ਚੱਲਣ ਡਿਆ, ਬਹੁਤ ਸਾਰੇ ਕੰਮ ਕਰਾਉਂਦੇ ਹੱਲ।
ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਚੈਅਰਮੈਨ ਪੰਨੂ ਸਾਹਿਬ ਪਿੰਡ ਧਰਮਕੋਟ ਬੱਗੇ ਜੀ ਪਹੁੰਚੇ ਨੇ, ਨਾਲ ਕੇ ਬਿਜਲੀ ਬੋਰਡ ਦੇ ਐਸਡੀਓ ਜਾਂ ਹੋਰ ਅਫਸਰ ਨਾਲ ਲੈ ਕੇ ਆਏ ਨੇ ਕਿ ਜਿਹੜੀਆਂ ਪਿੰਡ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਸੁਣਨ ਵਾਸਤੇ ਤੇ ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਇੱਕ ਬਹੁਤ ਹੀ ਵਧੀਆ ਇਹ ਉਪਰਾਲਾ ਹੈ।